ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 3 ਨਵੰਬਰ ਆ ਜੋ ਸਰਕਾਰ ਕਹਿ ਰਹੀ ਪਾਣੀ ਛੱਡਨਾ ਵਾ ਵਾਕਈ ਰਾਵੀ ਦਰਿਆ ਤੇ ਹੁਨੇਵਾਲ ਖੜੇ ਆ ਵਾਕਈ ਬੜੇ ਭਿਆਨਕ ਫੇਰ ਦ੍ਰਿਸ਼ ਹੈ ਦਰਿਆ ਦੇ ਉਸੇ ਤਰ੍ਹਾਂ ਜਿਸ ਤਰ੍ਹਾਂ ਜਿਹੜੀ 23 ਤੀਕ ਨੂੰ ਪਾਣੀ ਕਰ ਰਿਹਾ ਸੀ ਉਸੇ ਤਰ੍ਹਾਂ ਹੀ ਪਾਣੀ ਜਿਹੜਾ ਵਾ ਇਹ ਚੱਲ ਰਿਹਾ ਵਾ ਸੋ ਸੰਤਾਨੋਂ ਬੇਨਤੀ ਆ ਇਹ ਵਾਕਿਆ ਜਿਹੜੇ ਨੀਵੇਂ ਥਾਵਾਂ ਤੇ ਸਮਾਨ ਅਸੀਂ ਫੇਰ ਰੱਖਲੇ ਨੇ ਉਹਨੂੰ ਉੱਚੇ ਥਾਵਾਂ ਤੇ ਲੈ ਜਾਣਾ ਚਾਹੀਦਾ ਕਿਉਂਕਿ ਕੋਈ ਤਬਾਰ ਨਹੀਂ ਆ ਹੁਣ ਤਬਾਰ ਕਿਸੇ ਤੇ ਕਰਨਾ ਨਹੀਂ ਚਾਹੀਦਾ ਸੋ ਤੁਸੀਂ ਦੇਖ ਸਕਦੇ ਹੋ ਕਿ ਰਾਵੀ ਦਰਿਆ ਜਿਸ ਤਰ੍ਹਾਂ 24 25 ਤਰੀਕ ਨੂੰ ਚੱਲ ਰਿਹਾ ਸੀ ਹੁਣ ਇਸੇ ਤਰ੍ਹਾਂ ਹੀ 31 ਅਕਤੂਬਰ ਐ ਅੱਜ ਆ ਵਾਕਏ ਬਹੁਤ ਤੇਜ਼ ਜਿਹੜਾ ਪਾਣੀ ਆ ਉਹ ਚੱਲ ਰਿਹਾ ਵਾ ਸਭ ਨੂੰ ਜਿਹੜਾ ਸਖਸਾ ਥਾਵਾਂ ਤੇ ਆਪਣਾ ਸਮਾਨ ਜਿਹੜਾ ਵਾ ਐਰਕਾਂ ਉੱਚੇ ਥਾਵਾਂ ਤੇ ਕਰ ਲੈਣਾ ਚਾਹੀਦਾ ਵਾ ਅਰਕਾ ਧੋਖਾ ਨਾ ਖਾਇਓ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ